ਸਾਰੇ ਹੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਖੜ੍ਹੇ ਹਾਂ ਪਿੰਡ ਹਰਾਜ ਦੇ ਵਿੱਚ। ਅਸੀਂ ਬੱਚਿਆਂ ਦੀ ਕਲਾਕਾਰੀ ਦਿਖਾਉਣ ਦੇ ਵਾਸਤੇ ਖੜ੍ਹੇ ਹਾਂ। ਜਾ ਰਿਹਾ ਸੀ ਤੇ ਮੈਂ ਦੇਖਿਆ, ਬੱਚਿਆਂ ਨੂੰ ਸੱਦਿਆ, ਮੈਂ ਕਿਹਾ ਵੀ ਆਹ ਕਿਹਨੇ ਤਿਆਰ ਕੀਤੇ ਆ, ਤੇ ਬੱਚੇ ਕਹਿੰਦੇ ਅਸੀਂ ਕੀਤਾ ਤਿਆਰ ਬਈ ਜੀ। ਅੱਜ ਕੀ ਦਿਨ ਆ ਬੱਚਿਓ, ਦੱਸਿਓ ਮਾੜਾ ਜਿਹਾ।
ਅੱਜ ਦੁਸਹਿਰਾ।
ਲਓ ਜੀ, ਤੁਹਾਨੂੰ ਪਤਾ ਹੀ ਆ ਦੁਸਹਿਰੇ ਦੇ ਉੱਤੇ ਇਹਨਾਂ ਨੇ ਰਾਵਣ ਤਿਆਰ ਕੀਤਾ ਤੇ ਨਾਲ ਕੁੰਭਕਰਨ ਬਣਾਇਆ ਇਹਨਾਂ ਨੇ ਇੱਕ, ਤੇ ਤੀਜਾ ਬਣਾਉਂਦੇ ਸੀ ਪਰ ਕਹਿੰਦੇ ਸਾਡੇ ਤੋਂ ਬਣਿਆ ਨਹੀਂ। ਕੋਸ਼ਿਸ਼ ਬਹੁਤ ਕੀਤੀ ਆ ਤੇ ਪਰ ਨਹੀਂ, ਉਹ ਸਫਲ ਨਹੀਂ ਹੋ ਸਕੇ। ਇਹਨਾਂ ਬੱਚਿਆਂ ਦੀ ਸਾਰਿਆਂ ਦੀ ਮਿਹਨਤ ਆ। ਮਿਹਨਤ ਤੁਹਾਨੂੰ ਮੈਂ ਦਿਖਾਉਣਾ ਵੀ ਕੀ ਚੀਜ਼ ਇਹਨਾਂ ਨੇ ਬਣਾਈ ਆ ਤੇ ਆਪਾਂ ਗੱਲਬਾਤ ਕਰਦੇ ਆ। ਕਿਹੜੇ ਬੱਚੇ ਨੇ ਬਣਾਇਆ ਵੀ ਹੱਥ ਖੜ੍ਹਾ ਕਰੋ ਵੀ। ਸਾਰਿਆਂ ਦਾ ਸਹਿਯੋਗ ਵਿੱਚ ਹੀ ਆ। ਚਲੋ ਵਧੀਆ ਜੀ ਸਾਰਿਆਂ ਦਾ। ਤੇ ਇਹ ਜਿਹੜਾ ਬਣਾਇਆ ਤੇ ਤੇਰੇ ਦਿਮਾਗ 'ਚ ਕਿਵੇਂ ਆਇਆ ਵੀ ਇਹ ਚੀਜ਼ ਬਣਾਈ ਆਪਾਂ ਅੱਜ?
ਉਹ ਫਿਰ ਸਾਰੇ ਕਹਿੰਦੇ ਬਣਾਉਣਾ, ਫਿਰ ਬਣਾ ਲਿਆ।
ਅੱਛਾ, ਤੇ ਸਾਰੇ ਬੇਲੀ ਸੀ, ਹੈਂ?
ਹਾਂ।
ਅੱਛਾ, ਇਹ ਕਹਿੰਦੇ ਬਣਾਉਣਾ ਹੀ ਬਣਾਉਣਾ ਅੱਜ, ਹੈਂ?
ਹਾਂ।
ਤੇ ਫਿਰ ਪਰਾਲੀ ਕਿੱਥੋਂ ਲਿਆਂਦੀ ਫਿਰ ਤੁਸੀਂ ਇਹ?
ਵਾਹਣ ਚੋਂ ਲੈ ਕੇ ਆਏ।
ਅੱਛਾ।
ਮਸਾਂ ਲੈ ਕੇ ਆਏ।
ਅੱਛਾ।
ਸਾਈਕਲਾਂ ਤੇ ਲੈ ਕੇ।
ਅੱਛਾ, ਆਪਾਂ ਦਰਸ਼ਕਾਂ ਨੂੰ ਵੀ ਵਿਖਾ ਦਈਏ, ਜੋ ਇੱਧਰਲੀ ਸਾਈਡ ਆਊਗਾ ਤੁਸੀਂ ਵੀ, ਆਪਾਂ ਇਹਨਾਂ ਨੂੰ ਵੀ ਵਿਖਾਈਏ ਰਾਵਣ। ਆਪਾਂ ਸਾਰੀ ਉਹਨੂੰ ਦਿਖਾਈਏ। ਆ ਥੱਲੋਂ ਆਹ ਲੋਅਰ ਪਾਈ ਆ, ਫਿਰ ਦੇਖੋ ਉਹਨਾਂ ਨੇ ਕਿਵੇਂ ਇਹਨਾਂ ਨੂੰ ਸਿਉਂ ਕੇ ਤੇ ਇਹਨਾਂ ਦੇ ਆ ਤਿੰਨ ਸਿਰ ਬਣਾਤੇ ਆ ਤੇ ਨਾਲ ਬਾਹਾਂ ਬਣਾਈਆਂ। ਤੇ ਇਹਦੀ ਕਿਰਪਾਨ ਕਰਪੂਨ ਤਾਂ ਫੜਾਈ ਨਹੀਂ ਬਈ ਵਿੱਚ?
ਨਹੀਂ, ਕਿਰਪਾਨ ਬਣੀ ਨਹੀਂ ਬਈ।
ਊਂ ਹੀ ਡੰਡਾ ਜਿਹਾ ਖੜਾ ਦਿੰਦੇ ਤਾਂਹ ਨੂੰ ਐਂ ਕਰਕੇ।
ਨਹੀਂ, ਨਹੀਂ।
ਦੇਖਾਂਗੇ, ਬਣਾਵਾਂਗੇ।
ਅੱਛਾ, ਤੇ ਆਹ ਨਾਲ ਦਾ ਹੀ ਵਿਖਾਈਏ, ਆ ਇੱਧਰ।
ਕੁੰਭਕਰਨ।
ਕੁੰਭਕਰਨ ਵੀ ਵਿਖਾ ਦਈਏ ਵੀ ਆਹ ਕੁੰਭਕਰਨ ਆ ਜੀ ਆ। ਬੱਚਿਆਂ ਨੂੰ ਚਾਅ ਬੜਾ ਸੀਗਾ ਅੱਜ ਦੁਸਹਿਰੇ ਦਾ, ਹੈਂ? ਤੇ ਮੈਂ ਕਿਹਾ ਵੀ ਚੱਲ ਅੱਜ ਇਹਨਾਂ ਨੂੰ ਆਪਾਂ ਦਿਖਾ ਦਈਏ ਵੀ ਦਰਸ਼ਕਾਂ ਨਾਲ ਗੱਲਬਾਤ ਵੀ ਹੋ ਜੂਗੀ ਨਾਲੇ, ਤੇ ਨਾਲੇ ਆਪਾਂ। ਤੇ ਹੋਰ ਕਿਹਨੇ ਕਿਵੇਂ ਫਿਰ ਇਹ ਸਿਉਂਤਾ ਕਿਵੇਂ ਆ, ਵਿੱਚ ਕੀ ਕੀ ਪਾਇਆ ਤੁਸੀਂ ਫਿਰ ਇਹਦੇ ਵਿੱਚ?
ਇਹਨੇ ਪਟਾਕੇ ਪਾਏ ਆ ਤੇ ਪਰਾਲੀ ਪਾਈ।
ਹੈਂ?
ਪਰਾਲੀ ਪਾਈ ਐ ਤੇ ਪਟਾਕਾ ਵੀ ਪਾਏ ਆ।
ਇੱਕ ਦਿਨ ਲੱਗ
ਨਹੀਂ, ਬਣਾਇਆ ਕਿਵੇਂ ਆ, ਉਹਦੇ ਬਾਰੇ ਦੱਸੋ ਸਾਨੂੰ ਮਾੜਾ ਜਿਹਾ।
ਇਹ ਫਲਾਫੇ ਸੂਤੜੀ ਨੇ ਬੰਨ੍ਹਿਆ ਬੁੰਨ੍ਹਿਆ ਪਹਿਲਾਂ, ਪਹਿਲਾਂ ਇਹਨੂੰ ਡੰਡੇ ਵੱਢੇ।
ਅੱਛਾ।
ਵੱਢ ਕੇ ਲਿਆਂਦੇ, ਫਿਰ ਨੇ ਉਹ ਬੰਨ੍ਹ ਬੁੰਨ੍ਹ ਕੇ ਉਹ ਪਾ ਕੇ ਫਿਰ ਪਰਾਲੀ ਪਾਈ। ਪਰਾਲੀ ਪਾਉਣ ਤੋਂ ਬਾਅਦ ਫਿਰ ਉਹ ਪੈਂਦਾ ਨਹੀਂ ਸੀ ਗੱਟਾ, ਗੱਟਾ ਵੱਢ ਕੇ ਫਿਰ ਉਹਨੂੰ।
ਅੱਛਾ, ਗੱਟਾ ਪੈਂਦਾ ਨਹੀਂ ਸੀਗਾ ਉਹ ਜਿਹੜਾ। ਠੀਕ ਆ, ਫਿਰ ਇਹਨੂੰ ਵੱਢ ਕੇ ਪਾਇਆ।
ਹਾਂ, ਬਾਅਦ ਚ ਸਿਉਂਤਾ, ਫਿਰ ਆਹ ਬਾਹਾਂ ਨਹੀਂ, ਬਾਹਾਂ ਨਹੀਂ।
ਅੱਛਾ, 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 ਆਹ ਚੀਜ਼ ਬਣਾਇਆ ਹੈ।
ਇਹ ਮੂੰਹ ਹੈ ਜੀ।
ਠੀਕ ਹੈ, ਠੀਕ ਹੈ, ਆਹ ਰਾਵਣ ਦੇ ਮੂੰਹ ਆ।
ਰਾਵਣ ਤਾਂ ਅੱਗ 'ਚ ਹੀ ਮਚਾਉਣਾ, ਭਲਾ ਵਿੰਗਾ ਬਣਾ ਦੇ ਤੇ ਭਲਾ ਸਿੱਧਾ ਬਣਾ ਦੇ। ਇਹ ਦੋ ਬਣ ਗਏ ਹੈਂ। ਤੇ ਤੀਜਾ ਤੁਹਾਡੇ ਤੋਂ ਬਣਿਆ ਨਹੀਂ ਫਿਰ, ਹੈਂ?
ਕੋਸ਼ਿਸ਼ ਕੀਤੀ ਬਈ, ਬਣਿਆ ਨਹੀਂ।
ਤੇ ਹੁਣ ਇਹ ਕਿੰਨੇ ਵਜੇ ਫਿਰ ਇਹਨੂੰ ਅੱਗ ਲਾਓਗੇ?
6 ਵਜੇ ਲਾਵਾਂਗੇ।
ਤੇ ਰਾਮਲੀਲਾ ਖੇਡੋਗੇ ਕਿ ਨਹੀਂ ਫਿਰ?
ਹਾਂਜੀ।
ਕਿ ਸਿੱਧੀ ਅੱਗ ਹੀ ਠੋਕਣੀ ਹੈ?
ਅੱਗ ਹੀ।
ਅੱਛਾ, ਸਿੱਧੀ ਅੱਗ ਹੀ ਲਾਓਗੇ, ਜਿਵੇਂ ਇਹਨਾਂ ਨੇ ਕੀਤਾ ਸੀਗਾ, ਜਿਵੇਂ ਹੁਣ ਉਹ ਜਿਹੜੀ ਆਈ ਸੀਗੀ, ਸਰੂਪਨਖਾ ਆਈ ਸੀਗੀ, ਰਾਵਣ ਦੀ ਭੈਣ ਆਈ ਸੀਗੀ ਸੀਤਾ ਦੇ, ਉਹ ਆਪਣਾ ਜਿਹੜਾ ਸੀਗਾ ਰਾਮ ਹੋਣੀ ਸੀਗੇ, ਉਹਨਾਂ ਦੇ ਗਲ 'ਚ ਹਾਰ ਪਾਉਣ ਆਈ ਸੀਗੀ ਤੇ ਉਹਨੇ ਗੁੱਸੇ 'ਚ ਆ ਕੇ ਉਹਦਾ ਨੱਕ ਵੱਢਤਾ ਸੀਗਾ।
ਹਾਂਜੀ।
ਇਹ ਤੁਸੀਂ ਕਰੋਗੇ ਗਾ ਸਾਰਾ ਕੋਈ ਬਣਾਓਗੇ ਉਹ ਜਿਵੇਂ ਵਿਖਾਉਂਦੇ ਹੁੰਦੇ ਸੀਨ ਜੇ ਸਾਰੇ?
ਕੋਸ਼ਿਸ਼ ਕਰਾਂਗੇ ਬਾਈ ਬਣਾਉਣ ਦੀ, ਜੇ ਬਣ ਗਿਆ।
ਅੱਛਾ ਅੱਛਾ, ਕੋਸ਼ਿਸ਼ ਕਰੋਗੇ।
ਹਾਂਜੀ।
ਚਲੋ ਵਧੀਆ ਜੀ, ਬੱਚਿਆਂ ਦਾ ਬਹੁਤ ਵਧੀਆ ਹੌਸਲਾ। ਤੇ ਇਹਨਾਂ ਨੇ ਵੇਖੋ ਕਿੰਨਾ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਚੀਜ਼ ਬਣਾਈ ਆ। ਤੇ ਖਾਲੀ ਆ ਜਗ੍ਹਾ ਵੇਖ ਕੇ ਤੇ ਫਿਰ ਇੱਥੇ ਤੁਸੀਂ ਸ਼ਾਮ ਨੂੰ ਲਾ ਦੇਣਾ, ਫਿਰ ਪਟਾਕੇ ਪਟਾਕੇ ਚੱਲ ਪੈਣੇ ਹੈ। ਪੂਰੀ ਖੁਸ਼ੀ ਮਨਾਓਗੇ। ਤੇ ਆਪਣੇ ਇੱਥੇ ਨੇੜੇ ਕਿੱਥੇ ਲੱਗਣ, ਦੁਸਹਿਰਾ ਲੱਗਣਾ ਕਿਤੇ?
ਹਾਂਜੀ।
ਕਿੱਥੇ?
ਤਲਵੰਡੀ ਲੱਗਣਾ।
ਤਲਵੰਡੀ ਲੱਗੂਗਾ। ਤੇ ਜਾਣਾ ਵੇਖਣ ਕਿ ਨਹੀਂ? ਕਿ ਇੱਥੇ ਆਹੀ ਚਲਾਉਂਗੇ ਆਪਦਾ ਹੀ?
ਪਹਿਲਾਂ ਆਹ ਚਲਾ ਕੇ ਫਿਰ ਉੱਧਰ ਜਾਣਾ।
ਅੱਛਾ, ਫੇਰ ਜਾਣਾ ਉੱਥੇ ਵੇਖਣ। ਚਲੋ ਜੀ, ਬਹੁਤ ਵਧੀਆ ਹੋਈ ਕੰਮ ਕੀਤਾ ਇਹ।
ਆ ਬਈ ਰਾਤ ਦੇ ਲੱਗੇ ਪਏ ਆ।
ਅਸੀਂ ਕੱਲ੍ਹ ਪੂਰਾ ਦਿਨ ਲਾਤਾ ਸੀ।
ਇੱਕ ਦਿਨ ਪੂਰਾ ਲੱਗਿਆ ਦੋਵਾਂ ਤੇ ਬਣਾਉਣ ਤੇ?
ਨਹੀਂ, ਆਹ ਤਾਂ ਅੱਜ ਹੀ ਬਣਾਇਆ, ਉਹ ਤੇ ਪੂਰਾ ਦਿਨ ਲੱਗਿਆ।
ਅੱਛਾ, ਉਹ ਤੇ ਪੂਰੀ ਰੀਝ ਲਾਤੀ ਤੁਸੀਂ।
ਹਾਂਜੀ, ਸਕੂਲੋਂ ਆ ਕੇ।
ਹੋ ਸਕਦਾ ਵੀ ਤੁਸੀਂ ਇਹਦੇ ਸਿਰ ਵਧਾ ਵੀ ਹੋਰ ਵੀ ਹਨਾ, ਲਿਫਾਫੇ ਲਾਉਣੇ ਆ।
ਸਕੂਲੋਂ ਆ ਕੇ ਅਸੀਂ ਸਿੱਧੇ ਪਰਾਲੀ ਲੈਣ ਗਏ।
ਅੱਛਾ, ਅੱਛਾ, ਅੱਛਾ।
ਰਾਤ ਹੋ ਗਈ, ਉਦੋਂ ਗਏ ਘਰੇ।
ਅੱਛਾ, ਅੱਛਾ।
ਬਹੁਤ ਰਾਤ ਨੂੰ ਗਏ ਅਸੀਂ ਤਾਂ।
ਅੱਛਾ, ਫਿਰ ਸੂਏ ਨਾਲ ਸਿਉਂਤਾ ਸਾਰਾ ਇਹ? ਤੇ ਫਿਰ ਅੱਗ ਲਾਉਣ ਨੂੰ ਕਿੱਥੋਂ ਜੁਗਾੜ ਬਣਾਉਂਗੇ ਫਿਰ, ਅੱਗ ਕਿੱਥੋਂ ਲਾਉਂਗੇ ਇਹਨੂੰ?
ਅੱਗ ਮਾਚਿਸ ਨਾਲ ਲਾ ਲਾਂਗੇ।
ਸਿੱਧੇ ਥੱਲੇ ਲੱਗਣੀ ਆ।
ਕਾਗਜ਼ ਨਾਲ ਲੱਕ ਲਾ ਦੇਣੀ।
ਚਲੋ ਵਧੀਆ, ਧੁੱਪ ਨਾਲ ਸੁੱਕ ਵੀ ਜਾਣਗੇ ਨਾਲੇ। ਕਿਸੇ ਨੇ ਹੋਰ ਕੋਈ ਗੱਲਬਾਤ ਕਰਨੀ ਆ?
ਨਹੀਂ।
ਠੀਕ ਆ ਜੀ। ਲਓ ਜੀ, ਸਾਰੇ ਜਣਿਆਂ ਨੇ ਕਮੈਂਟ ਕਰਨਾ, ਬੱਚਿਆਂ ਨੂੰ ਸ਼ਾਬਾਸ਼ੀ ਜ਼ਰੂਰ ਦੇਣੀ ਤੁਸੀਂ ਸਾਰਿਆਂ ਨੇ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬੱਚਿਆਂ ਦੀ ਵੀਡੀਓ ਆ ਇਹ, ਇਹਨਾਂ ਨੇ ਰਾਵਣ ਬਣਾਇਆ, ਉਹ ਦੇਖੋ ਸਾਰਾ ਕੁਝ ਬਣਾਇਆ ਤੇ ਇਹਨਾਂ ਦੀ ਜਿਹੜੀ ਮਿਹਨਤ ਆ, ਉਹਨਾਂ ਤੇ ਲਾਈਕ ਜ਼ਰੂਰ ਮਾਰਨੇ। ਲਓ ਵੀ, ਇਹ ਕਿਹਨੇ ਕਿਹਨੇ ਬਣਾਇਆ ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ, ਹੱਥ ਖੜ੍ਹੇ ਕਰੋ, ਕਿਹੜੇ ਕਿਹੜੇ ਬੰਦੇ ਆ ਇਹ? ਅੱਛਾ, ਆਹ ਬੰਦੇ ਖੜ੍ਹੇ ਹੈ। ਤੇ ਤੁਸੀਂ ਫਿਰ ਨਾਲ ਹੈਲਪ ਨਹੀਂ ਕੀਤੀ ਕੋਈ? ਹੈਂ? ਫਿਰ ਹੱਥ ਨਹੀਂ ਖੜ੍ਹਾ ਕੀਤਾ। ਅੱਛਾ, ਠੀਕ ਹੈ, ਠੀਕ ਆ। ਲੈ ਵੀ ਤੁਹਾਨੂੰ ਇੱਕ ਚੀਜ਼ ਦਿਖਾਉਣੇ ਪਹਿਲਾਂ, ਫਿਰ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਬੱਚਿਆਂ ਨਾਲ। ਆਹ ਦੇਖੋ ਪਹਿਲਾਂ।
ਰਾਵਨ ਦੇ ਪਾਈ ਹੈ ਲੋਅਰ। ਠੀਕ ਹੈ ਜੀ। ਤੇ ਬੱਚਿਆਂ ਨੂੰ ਪੁੱਛਦੇ ਆ ਵੀ ਜਿਹਨੇ ਬਣਾਇਆ ਵੀ ਆ ਜਾਓ ਇੱਧਰ ਹੀ ਸਾਈਡ ਆਓ, ਕਰੋ ਗੱਲਬਾਤ ਕਰੋ ਸਾਡੇ ਨਾਲ ਆ ਕੇ। ਇੱਧਰ ਆ ਗਿਆ ਇੱਧਰ। ਕੀ ਨਾਮ ਬਈ ਤੇਰਾ?
ਜਸ਼ਨਦੀਪ ਸਿੰਘ।
ਜਸ਼ਨਦੀਪ ਸਿੰਘ। ਲੈ ਵੀ ਜਸ਼ਨਦੀਪ ਸਿੰਘ, ਰਾਵਣ ਦੇ ਤਾਂ 10 ਸਿਰ ਹੁੰਦੇ ਵੀ ਤੂੰ ਤਿੰਨ ਕਿਉਂ ਬਣਾਏ ਬਈ?
ਉਹ ਬਈ ਮਰ ਗਏ ਸੀ ਤਿੰਨ।
ਹੈਂ?
ਬਾਕੀ ਮਰ ਗਏ।
ਕਿ ਭੁੱਲ ਗਿਆ ਚੇਤਾ ਵੀ ਤਿੰਨ ਹੀ ਆ?
ਕਿਰਪਾਨ ਕਿਰਪੂਨ ਠੁੱਕ ਗਈ ਵਿਚਾਰੇ ਨੂੰ। ਬਣੇ ਨਹੀਂ।
ਅੱਛਾ, ਅੱਛਾ। ਤੇ ਆ ਫਿਰ ਲੋਅਰ ਕਿਹਦੀ ਪਾਤੀ ਚੱਕ ਕੇ?
ਇਹ ਇਹਦੇ ਭਰਾ ਦੀ।
ਭਰਾ ਦੀ ਹੈ, ਇਹਦੇ ਭਰਾ ਦੀ।
ਅੱਛਾ, ਇਹਦੇ ਭਰਾ ਦੀ ਪਾਈ ਹੈ ਲੋਅਰ ਹੈ। ਤੇ ਚਲੋ ਇਹ ਦੋ ਕਾਹਤੋਂ ਬਣਾਏ? ਊਂ ਤਿੰਨ ਹੁੰਦੇ ਜਾਂ ਇੱਕ ਹੁੰਦਾ?
ਉਹ ਫਿਰ ਯਾਰ ਇੱਕ ਦੀ ਧੌਣ ਟੁੱਟ ਗਈ ਯਾਰ।
ਹੈਂ?
ਉਹ ਬਣੇ ਨਹੀਂ ਬਈ, ਬਣੇ ਨਹੀਂ। ਉਹ ਬਣੇ ਨਹੀਂ ਆ ਟਾਈਮ।
ਕੋਸ਼ਿਸ਼ ਕੀਤੀ ਸੀ ਤਿੰਨ ਬਣਾਉਣ ਦੀ?
ਹਾਂ।
ਅੱਛਾ, ਦੋ ਹੀ ਤਿਆਰ ਹੋਏ, ਕਾਮਯਾਬ ਦੋ ਹੀ ਹੋਏ ਆ, ਹੈਂ?
ਹਾਂ, ਤੀਜਾ ਬਣਾਇਆ, ਉਹਦੀ ਢੂਈ ਟੁੱਟ ਗਈ।
ਅੱਛਾ, ਅੱਛਾ।
ਵੱਢਤਾ।
ਅੱਛਾ, ਅੱਛਾ, ਵੱਢਤਾ। ਤੇ ਇਹਦੇ ਵਿੱਚ ਪਟਾਕੇ ਕਿੰਨੇ ਦੇ ਪੈ ਗਏ ਫਿਰ?
ਪੌਣੇ ਆ।
ਹੈਂ?
250-300 ਦੀ।
250-300 ਦੇ ਪਟਾਕੇ ਹੈ। ਇਹਦੇ ਵਿੱਚ ਵੀ ਆ?
ਇਹ 'ਚ ਗਏ ਖਾਲੀ।
ਅੱਛਾ, ਇਹ 'ਚ ਵੀ ਪਾਉਣੇ ਆ ਜੀ। ਇਹ 'ਚ ਪਾਉਣੇ ਆ, ਉਹ 'ਚ ਪਾਤੇ ਆ? ਅੱਛਾ, ਉਹ 'ਚ ਵੀ ਪਾਉਣੇ ਆ। ਠੀਕ।
ਮੂੰਹ 'ਚ ਹੀ ਪਏ ਸਰਕਲ।
ਕੱਲੇ ਮੂੰਹ 'ਚ ਹੀ ਪਏ ਆ?
ਇਹ ਕੀ ਬੋਲ ਦਿਆ? ਇੱਥੇ, ਇੱਥੇ ਵਾਇਆ, ਇੱਥੇ ਵਾਇਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਕਿੰਨੇ ਕੁ ਵਜੇ ਅੱਗ ਲਾਉਣੀ ਇਹਦੀ?
ਇਹਨੂੰ 6 ਵਜੇ।
6 ਕੁ ਵਜੇ।
6 ਵਜੇ ਲਾਉਣੀ ਹੈ। ਬਹੁਤ ਚਾਅ ਤੁਹਾਨੂੰ ਅੱਜ ਦੁਸਹਿਰੇ ਦਾ। ਹੈਂ, ਛੁੱਟੀ ਵੀ ਆ? ਹਾਂ। ਲਓ ਵੀ, ਇਹ ਕਿਹਨੇ ਕਿਹਨੇ ਬਣਾਇਆ ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ। ਹੱਥ ਖੜੇ ਕਰੋ, ਕਿਹੜੇ ਕਿਹੜੇ ਬੰਦੇ ਆ ਇਹ? ਅੱਛਾ, ਆਹ ਬੰਦੇ ਖੜੇ ਹੈ। ਤੇ ਤੁਸੀਂ ਫਿਰ ਨਾਲ ਹੈਲਪ ਨਹੀਂ ਕੀਤੀ ਕੋਈ? ਹੈਂ? ਫਿਰ ਹੱਥ ਨਹੀਂ ਖੜਾ ਕੀਤਾ। ਅੱਛਾ, ਠੀਕ ਹੈ, ਠੀਕ ਆ। ਲੈ ਵੀ ਤੁਹਾਨੂੰ ਇੱਕ ਚੀਜ਼ ਦਿਖਾਉਣੇ ਪਹਿਲਾਂ, ਫਿਰ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਬੱਚਿਆਂ ਨਾਲ। ਆਹ ਦੇਖੋ ਪਹਿਲਾਂ। ਰਾਵਨ ਦੇ ਪਾਈ ਹੈ ਲੋਅਰ। ਠੀਕ ਹੈ ਜੀ। ਤੇ ਬੱਚਿਆਂ ਨੂੰ ਪੁੱਛਦੇ ਆ ਵੀ ਜਿਹਨੇ ਬਣਾਇਆ ਵੀ ਆ ਜਾਓ ਇੱਧਰ ਹੀ ਸਾਈਡ ਆਓ, ਕਰੋ ਗੱਲਬਾਤ ਕਰੋ ਸਾਡੇ ਨਾਲ ਆ ਕੇ। ਇੱਧਰ ਆ ਗਿਆ ਇੱਧਰ। ਕੀ ਨਾਮ ਬਈ ਤੇਰਾ?
ਜਸ਼ਨਦੀਪ ਸਿੰਘ।
ਜਸ਼ਨਦੀਪ ਸਿੰਘ। ਲੈ ਵੀ ਜਸ਼ਨਦੀਪ ਸਿੰਘ, ਰਾਵਣ ਦੇ ਤਾਂ 10 ਸਿਰ ਹੁੰਦੇ ਵੀ ਤੂੰ ਤਿੰਨ ਕਿਉਂ ਬਣਾਏ ਬਈ?
ਉਹ ਬਈ ਮਰ ਗਏ ਸੀ ਤਿੰਨ।
ਹੈਂ?
ਬਾਕੀ ਮਰ ਗਏ।
ਕਿ ਭੁੱਲ ਗਿਆ ਚੇਤਾ ਵੀ ਤਿੰਨ ਹੀ ਆ?
ਕਿਰਪਾਨ ਕਿਰਪੂਨ ਠੁੱਕ ਗਈ ਵਿਚਾਰੇ ਨੂੰ। ਬਣੇ ਨਹੀਂ।
ਅੱਛਾ, ਅੱਛਾ। ਤੇ ਆ ਫਿਰ ਲੋਅਰ ਕਿਹਦੀ ਪਾਤੀ ਚੱਕ ਕੇ?
ਇਹ ਇਹਦੇ ਭਰਾ ਦੀ।
ਭਰਾ ਦੀ ਹੈ, ਇਹਦੇ ਭਰਾ ਦੀ।
ਅੱਛਾ, ਇਹਦੇ ਭਰਾ ਦੀ ਪਾਈ ਹੈ ਲੋਅਰ ਹੈ। ਤੇ ਚਲੋ ਇਹ ਦੋ ਕਾਹਤੋਂ ਬਣਾਏ? ਊਂ ਤਿੰਨ ਹੁੰਦੇ ਜਾਂ ਇੱਕ ਹੁੰਦਾ?
ਉਹ ਫਿਰ ਯਾਰ ਇੱਕ ਦੀ ਧੌਣ ਟੁੱਟ ਗਈ ਯਾਰ।
ਹੈਂ?
ਉਹ ਬਣੇ ਨਹੀਂ।
ਬਈ ਬਣੇ ਨਹੀਂ। ਉਹ ਬਣੇ ਨਹੀਂ ਆ ਟਾਈਮ।
ਕੋਸ਼ਿਸ਼ ਕੀਤੀ ਸੀ ਤਿੰਨ ਬਣਾਉਣ ਦੀ?
ਹਾਂ।
ਅੱਛਾ, ਦੋ ਹੀ ਤਿਆਰ ਹੋਏ, ਕਾਮਯਾਬ ਦੋ ਹੀ ਹੋਏ ਆ, ਹੈਂ?
ਹਾਂ, ਤੀਜਾ ਬਣਾਇਆ, ਉਹਦੀ ਢੂਈ ਟੁੱਟ ਗਈ।
ਅੱਛਾ, ਅੱਛਾ।
ਵੱਢਤਾ।
ਅੱਛਾ, ਅੱਛਾ, ਵੱਢਤਾ। ਤੇ ਇਹਦੇ ਵਿੱਚ ਪਟਾਕੇ ਕਿੰਨੇ ਦੇ ਪੈ ਗਏ ਫਿਰ?
ਹੈਂ? 250-300 ਦੇ ਪਟਾਕੇ ਹੈ। ਇਹਦੇ ਵਿੱਚ ਵੀ ਆ?
ਇਹ 'ਚ ਗਏ ਖਾਲੀ।
ਅੱਛਾ, ਇਹ 'ਚ ਵੀ ਪਾਉਣੇ ਆ ਜੀ। ਇਹ 'ਚ ਪਾਉਣੇ ਆ, ਉਹ 'ਚ ਪਾਤੇ ਆ? ਅੱਛਾ, ਉਹ 'ਚ ਵੀ ਪਾਉਣੇ ਹੀ ਆ। ਠੀਕ।
ਮੂੰਹ 'ਚ ਹੀ ਪਏ ਸਰਕਲ।
ਕੱਲੇ ਮੂੰਹ 'ਚ ਹੀ ਪਏ ਆ?
ਇਹ ਕੀ ਬੋਲਦੀ ਆ? ਇੱਥੇ, ਇੱਥੇ ਵਾਇਆ, ਇੱਥੇ ਵਾਇਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਬਾਈ, ਕਿੰਨੇ ਕੁ ਵਜੇ ਅੱਗ ਲਾਉਣੀ ਇਹਦੀ?
ਇਹਨੂੰ 6 ਵਜੇ।
6 ਵਜੇ।
6 ਵਜੇ।